अॼु फिर उन मान एस पी साहिब सीर प्रिंसपालतेंद्रशलाफ़ वॾी महिनत आहे उन्हनि जे दिशा निर्दनि अनुसार डी एस पी साहिब जी सरदार रविंदर जी हलका जी वेही लेडी अनुसार ਕਿਨੇ ਦਸ਼ਾ ਖਲਾਬ ਜੋ ਸੀਮੇ ਕਮਿਟੀ ਆ ਉਹਦੇ ਵਿੱਚ ਪਹਿਲਾਂ ਵੀ ਅਸੀਂ 1 ਕਿਲੋ ਹੈਰੋਨ ਬਰਾਮਤ ਕੀਤੀ ਸੀ ਦੋ ਦੋਸਤਾਂ ਕਲਾ ਹੁਣ ਦੋ ਦੋਸ਼ੀ ਹੋਰ ਗ੍ਰੈਨਟਾ ਕੀਤੇ ਆ ਜਗਪਤ ਸਿੰਘ ਜੁਟਾਸ ਤੇ ਜਗਦੀਪ ਸਿੰਘ ਇਹ ਦੋਨੋਂ ਗੰਨਵਾਲ ਦੇ ਜਗਨਦੀਪ ਸਿੰਘ ਮਨੋ ਗੰਨਵਾਲ ਦੇ ਇਹਨਾਂ ਕੋਲ 100 ਗ੍ਰਾਮ ਹੈਰੋਨ ਬਰਾਮਤ ਕੀਤੀ ਆ ਕੰਪਿਊਟਰ ਖੰਡਾ ਬਰਾਮਤ ਕੀਤਾ ਇੱਕ ਮੋਟਰਸਾਈਕਲ ਪੰਟੀਨਾ ਇਹਨਾਂ ਦੇ ਮੁਕਦਮਾਂ ਨੂੰ ਪਰੇਖਸ਼ ਸ਼ੀਬੜਾ ਕਮਿ ਅੰਡਰ ਸੈਕਸ਼ਨ 1 ਇੱਕੀ ਕਾਟ ਪੁਲਿਸ ਐਂਡ ਦੀ ਪੀ ਸੈਕਟਰ ਦਰਦ ਕੀਤਾ ਹੈ ਇਹ ਇਹਨਾਂ ਦੇ ਜਿਹੜੇ ਪੁਸ਼ਕਿਸ਼ਤੇ ਜਿਹੜੇ ਦੋਸ਼ੀਆ ਹੋਰ ਵੀ ਨਾਮਜ਼ਦ ਕੀਤੇ ਆ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਹੋਰ ਵੱਡੀ ਕਮਿਤੀ ਇਹਨਾਂ ਦਾ ਪਹਿਲਾਂ ਵੀ ਕੋਈ ਮੁਕਦਮੇ ਹੈਗੇ ਆ ਇਹਨਾਂ ਦਾ ਪਹਿਲਾਂ ਵੀ ਮੁਕਦਮੇ ਹੈਗੇ ਇਹਨਾਂ ਤੇ ਕਾਸ਼ਿਕਤਾ ਵੀ ਕੀਤੀ ਸੀ ਕੀ ਕਹਿੰਦੇ ਜਗ੍ਹਾ ਸ਼ਹਿਰ ਵਾਸੀਨ ਕੀ ਸੰਦੇਸ਼ ਨਾ ਜਾਊਗਾ ਸ਼ਹਿਰ ਵਾਸੀ ਇਹਨਾਂ ਦੀ ਸੁਦੇਸ਼ਾ ਵੀ ਕਿਸੇ ਸਾਡਾ ਸੁਝੋਗ ਜੋ ਨਸ਼ੇ ਦਾ ਲੱਗ ਲੱਗ ਬਹੁਤ ਚੁੱਕਿਆ ਹੈ ਜਲਦੀ ਹੀ ਇਹ ਸ਼ਹਿਰ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਵੇ ਸਪੋਰਟਸਲੀ ਹਰ ਕੋਸ਼ਿਸ਼ ਜਾਰੀ ਹੈ ਮਾਨਜੋਗਰ ਸਿਸ ਦੀ ਸਾਹ ਸਮੇਂ ਸਮੇਂ ਤੇ ਗਾਈਡਲਾਈਨ ਦੇ ਰਹੇ ਨੇ ਜੋ ਵੀ ਉਹ ਹੁਕਮ ਹੁੰਦਾ ਜਿਸ ਦੇ ਅਨਸਾਰ ਕੰਮ ਕੀਤਾ ਜਾਂਦਾ ਹੈ ਤੇ ਉਹਨਾਂ ਦੀ ਵੀ ਦਿਨ ਰਾਤ ਉਹ ਵੀ ਨਿਰੀਖਣ ਕਰਦੇ ਆ ਉਹਨਾਂ ਦੀ ਜਿਹੜਾ ਨਸ਼ਾ ਸ਼ਹਿਰ ਨਸ਼ਮੁਕਤ ਹੋਵੇ ਤੇ ਜੋ ਵੀ ਉਹਨਾਂ ਦੇ ਦਿਸਾ ਪ੍ਰਦੇਸ਼ ਅਨਸਾਰ ਕਿਹੜਾ ਵੱਡੀਆਂ ਕੰਮ ਕਰਦੇ ਵੀ ਮਿਲਦੀਆਂ ਤੇ ਜਲਦੀ ਇਹਨੂੰ ਨਸ਼ਮੁਕਤ ਕਰਦੇ ਆ अॼु फड़ेत उन मान एस पी साहिब सीयर प्रदार सतेंद्रशिलाफ़ वॾी महिनत उन्हनि जे दिशा निर्दनि अनुसार डी एस पी साहिब जी सरदार रविंदर जी हलका जी गैरा गुल जी बण ਇਹਨਾਂ ਦਸ਼ਾਖਲਾ ਅਪੂ ਅਸੀਂ ਕੇ ਕਮੇਟੀ ਆ ਉਹਦੇ ਵਿੱਚ ਪਹਿਲਾਂ ਵੀ ਅਸੀਂ 1 ਕਿਲੋ ਹੈਰੋਨ ਬਰਾਮਦ ਕੀਤੀ ਸੀ ਦੋ ਦੋਸ਼ੀ ਕੱਲਾ ਹੁਣ ਦੋ ਦੋਸ਼ੀ ਹੋਰ ਗ੍ਰੈਨਡਾ ਕੀਤੇ ਆ ਜਗਨਪਤ ਸਿੰਘ ਜੁਟਾ ਸੀ ਤੇ ਜਗਦੀਪ ਸਿੰਘ ਇਹ ਦੋਨੋਂ ਗੰਨਵਾਲ ਦੇ ਜਗਨਦੀਪ ਸਿੰਘ ਮਨੋ ਗੰਨਵਾਲ ਦੇ ਇਹਨਾਂ ਕੋਲ 100 ਗ੍ਰਾਮ ਹੈਰੋਨ ਬਰਾਮਦ ਕੀਤੀ ਆ ਕੰਪਿਊਟਰ ਖੰਡਾ ਬਰਾਮਦ ਕੀਤਾ ਇੱਕ ਮੋਟਰਸਾਈਕਲ ਪੰਟੀਨਾ ਇਹਨਾਂ ਦੇ ਮੁਕਦਮਾ ਨੰਬਰ ਅਖਸ਼ ਸ਼ੀਬੜਾ ਚਲਦੀ ਅੰਡਰ ਸੈਕਸ਼ਨ 21 ਕਾਟ ਪਲੱਸ 18 ਦੀ ਬੀ ਸੈਕਟਰ ਦਰਜ ਕੀਤਾ ਹੈ ਇਹ ਇਹਨਾਂ ਦੇ ਜਿਹੜੇ ਪੋਸ਼ਕਿਸ਼ਤੇ ਜਿਹੜੇ ਦੋਸ਼ੀਆ ਹੋਰ ਵੀ ਨਾਮਦਰ ਕੀਤੇ ਆ ਉਹਨਾਂ ਨੂੰ ਵੀ ਗਲਤੀ ਕਰਫਦਰ ਕਰਕੇ ਹੋਰ ਵੱਡੀ ਕਮੀ ਕੀਤੀ ਇਹਨਾਂ ਦੇ ਪਹਿਲਾਂ ਵੀ ਕੋਈ ਮੁਕਦਮੇ ਹੈਗੇ ਆਹਨਾਂ ਦੇ ਪਹਿਲਾਂ ਵੀ ਮੁਕਦਮੇ ਹੈਗੇ ਇਹਨਾਂ ਦੀ ਕਾਸ਼ਿਕਤਾ ਵੀ ਕੀਤੀ ਸੀ ਕਿ ਕਹਿੰਦੇ ਜੋਗਿਸ਼ਰ ਵਾਸੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸ਼ਹਿਰ ਵਾਸੀ ਨੂੰ ਇਹ ਸੁਨੇਹਾ ਵੀ ਕਿਸੇ ਤਰ੍ਹਾਂ ਸਾਡਾ ਸੁਝੋਗ ਜੋ ਨਸ਼ੇ ਦਾ ਲੱਗ ਲੱਗ ਬਹੁਤ ਚੁੱਕਿਆ ਹੈ ਜਲਦੀ ਹੀ ਇਹ ਸ਼ਹਿਰ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਵੇਗਾ ਸਪੋਰਟਸਲੀ ਹਰ ਕੋਸ਼ਿਸ਼ ਜਾਰੀ ਹੈ ਮਾਨਜੋਗਸਿਸ ਦੀ ਸਾਫ ਸਮੇਂ ਸਮੇਂ ਤੇ ਗਾਈਡਲਾਈਨਾਂ ਦਿੱਤੀ ਰਹੀਆਂ ਜੋ ਵੀ ਹੁਕਮ ਹੁੰਦਾ ਜਿਸ ਦੇ ਅਨੁਸਾਰ ਕੰਮ ਕੀਤਾ ਜਾਂਦਾ ਹੈ ਤੇ ਉਹਨਾਂ ਦੀ ਵੀ ਦਿਨ ਰਾਤ ਉਹ ਵੀ ਮਿਹਨਤ ਕਰਦੇ ਆ ਉਹਨਾਂ ਦੀ ਹੀ ਜਵਾਨਾਂ ਕੋਈ ਜਿਹੜਾ ਸ਼ਹਿਰ ਨਸ਼ਾ ਮੁਕਤ ਹੋਵੇ ਤੇ ਜੋ ਵੀ ਉਹਨਾਂ ਦੇ ਦਿਸਾਲ ਪ੍ਰਦੇਸ਼ ਅਨਸਾਰ ਕਿਹੜਾ ਵੱਡੀਆਂ ਕੰਮ ਕਰਦੇ ਵੀ ਮਿਲਦੀਆਂ ਤੇ ਜਲਦੀ ਇਹਨੂੰ ਨਸ਼ਾ ਮੁਕਤ ਕਰ ਦਿੱਤਾ ਜਾਵੇਗਾ